ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ ਤੇ ਆਪਣਾ ਫੇਸਬੁੱਕ ਤੇ ਪੇਜ ਆ R K fifty nine kennel, ਆਪਣਾ YouTube ਤੇ ਚੈਨਲ ਹੈ। ਆਪਾਂ ਪਹੁੰਚੇ ਅੱਜ Dog Show Jalandhar ਜੀ, ਜਿੱਥੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਡੌਗ ਸ਼ੋ ਹੋ ਰਿਹਾ। ਬਾਕੀ ਆਪਾਂ ਤੁਹਾਨੂੰ ਪੱਪੀ ਮਾਰਕੀਟ ਵੀ ਦਿਖਾਉਂਦੇ ਹਾਂ, ਅੰਦਰ ਡੌਗ ਸ਼ੋ ਵੀ ਦਿਖਾਵਾਂਗੇ। ਤੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਫੇਸਬੁੱਕ ਪੇਜ। ਸਤਿ ਸ਼੍ਰੀ ਅਕਾਲ ਸਿਕੰਦਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੈ, ਤੁਸੀਂ ਸੁਣਾਓ?
ਬਾਈ ਜੀ ਆਪਾਂ ਅਹ, ਸਿਕੰਦਰ ਬਾਈ ਆਪਣਾ ਚੰਡੀਗੜ੍ਹ ਤੋਂ ਬਾਈ ਜੀ ਪਹੁੰਚ ਹੀ ਚੁੱਕੇ ਨੇ ਜਲੰਧਰ ਡੌਗ ਸ਼ੋ ਤੇ। ਆ ਤੁਸੀਂ ਤੁਹਾਨੂੰ ਦਿਖਾਈ ਦੇਵਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ, ਠੀਕ ਹੈ, ਡੌਗ ਸ਼ੋ ਸੀਗਾ ਅੱਜ। ਤੇ ਆਪਾਂ ਗੱਲ ਕਰੀਏ, ਬਾਈ ਲੈ ਕੇ ਆਇਆ ਸਮੋਇਡ ਦੇ, ਠੀਕ ਹੈ ਨਾ? ਬਾਈ ਦੀ ਸਪੈਸ਼ਲਟੀ ਕੁਆਲਿਟੀ, ਸਪੈਸ਼ਲਟੀ ਬਾਈ ਜੀ ਬਰੀਡ ਸਮੋਇਡ ਦੇ ਵਿੱਚ ਕੰਮ ਕਰਦੇ ਨੇ ਜ਼ਿਆਦਾਤਰ, ਤਾਂ ਅੱਜ ਸਮੋਇਡ ਦੇ ਵਿੱਚ ਮੇਲ ਲੈ ਕੇ ਆਏ ਨੇ ਬਾਈ ਜੀ।
ਮੇਲ ਹੈ ਜੀ, ਮੇਲ।
ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚਾ। ਫੁੱਲ ਬਰੀ ਬੱਚਾ ਆ, ਫੁੱਲ ਕੁਆਲਿਟੀ ਦੇ ਵਿੱਚ ਬੱਚਾ ਆ। ਭਾਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਹੁੰਦਾ ਸਿਕੰਦਰ ਭਾਜੀ?
ਮੇਲ ਪੰਜਾਹ ਹਜ਼ਾਰ ਰੁਪਏ ਦਾ ਜੀ, ਫੀਮੇਲ ਪੈਂਤੀ ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਨੀਚੇ ਲੈਬਰੇ ਦੇ ਬੱਚੇ ਵੀ ਪਏ ਨੇਗੇ, ਨੀਚੇ ਸਮੋਇਡ ਵੀ, ਲੈਬਰੇ ਵੀ ਪਏ ਨੇਗੇ, ਠੀਕ ਹੈ ਨਾ? ਗੱਲ ਕਰਦੇ ਹਾਂ ਆਪਾਂ ਬਾਈ ਜੀ, ਨੀਚੇ ਲੈਬਰੇ ਜਿਹੜੇ ਬੱਚੇ ਪਏ ਨੇ ਉਹਨਾਂ ਦਾ ਕੀ ਕੀ ਪ੍ਰਾਈਸ ਆ?
ਭਾਜੀ, ਗੋਲਡਨ ਕਲਰ ਦੀ ਫੀਮੇਲ ਪੰਦਰਾਂ ਹਜ਼ਾਰ ਦੀ ਆ। ਮੇਲ ਹੈ ਜੀ, ਇਹ ਵੀਹ ਹਜ਼ਾਰ ਦਾ, ਟੌਮ ਬਲੱਡ ਲਾਈਨ ਦੇ ਨੇਟਲੀ ਇੰਪੋਰਟ, ਠੀਕ ਹੈ ਜੀ।
ਠੀਕ ਹੈ ਜੀ।
ਨੀਚੇ ਚਾਕਲੇਟ ਆ ਜਾਂਦਾ ਜਿਹੜਾ ਮੇਲ, ਚਾਕਲੇਟ ਮੇਲ ਤੀਹ ਹਜ਼ਾਰ ਰੁਪਏ ਦਾ, ਫੀਮੇਲ ਪੱਚੀ ਹਜ਼ਾਰ ਦੀ।
ਹਾਂਜੀ, ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਪੱਪੀ ਅਵੇਲੇਬਲ ਕਰਵਾ ਦਿੰਦੇ ਹੋ?
ਆਪਣਾ ਆਲ ਬਰੀਡ ਦੇ ਵਿੱਚ ਆ ਭਾਜੀ।
ਆਲ ਬਰੀਡ ਦੇ ਵਿੱਚ ਹੈ।
ਹਾਂਜੀ ਹਾਂਜੀ
ਬਾਕੀ ਆ ਜੀ ਆਪਣੀ ਕੰਟੈਕਟ ਨੰਬਰ ਬੋਲ ਦਿਓ, ਆਪਣੀ ਲੋਕੇਸ਼ਨ ਬੋਲ ਦਿਓ।
ਭਾਜੀ, ਨੌਂ ਅੱਠ ਸੱਤ ਛੇ ਦੋ ਇੱਕ ਨੌਂ ਚਾਰ ਛੇ ਪੰਜ, ਅਠਾਨਵੇਂ ਸੱਤ ਸੌ ਬਾਹਠ ਉੱਨੀ ਚਾਰ ਸੌ ਪੈਂਹਠ।
ਠੀਕ ਹੈ,
ਲੋਕੇਸ਼ਨ ਆਪਣੀ ਮੋਹਾਲੀ, ਚੰਡੀਗੜ੍ਹ, ਡਿਲੀਵਰੀ ਆਲ ਓਵਰ ਇੰਡੀਆ ਆਪਣੀ।
ਠੀਕ ਹੈ। ਬਾਈ ਜੀ ਨੇ ਦੱਸ ਦਿੱਤਾ ਬਾਈ ਜੀ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ? ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਸਟਾਕ ਤੁਹਾਨੂੰ ਦੱਸ ਦਿੱਤਾ, ਸਮੋਇਡ ਲੈਬਰੇ ਦੇ ਵਿੱਚ ਬਾਈ ਲਈ ਫੁੱਲ ਸਟਾਕ ਪਿਆ, ਫੁੱਲ ਕੁਆਲਿਟੀ ਪੱਪੀ ਪਏ ਨੇਗੇ। ਓਕੇ ਭਾਜੀ, ਸਿਕੰਦਰ ਭਾਜੀ, thank you.
thank you Ravi ਵੀਰੇ, Thank you ਜੀ, thank you so much.
ਸਤਿ ਸ਼੍ਰੀ ਅਕਾਲ ਸਕਸਰ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਭਾਜੀ।
ਔਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਭਾਜੀ।
ਬਾਈ ਦੀ ਸਿਟੀ ਹੈਗੀ ਹੈ ਜਲੰਧਰ, ਜਲੰਧਰ ਦੇ ਵਿੱਚ ਡੌਗ ਸ਼ੋਅ ਤੇ ਬਾਈ ਪਹੁੰਚੇ ਨਾ। ਦੇਖੋ ਆਪਣਾ ਬਾਈ ਨਾਲ ਲੈ ਕੇ ਆਇਆ ਹੋਇਆ ਇਹ ਹਿਮਾਲਯਨ ਸ਼ੀਪ ਕੈਟ, ਠੀਕ ਹੈ।
ਹਿਮਾਲਯਨ ਕੈਟ ਭਾਈ, ਬਲੂ ਆਈ ਜੀ,
ਦੇਖੋ ਬਾਈ ਜੀ, ਘੁਮਾ ਕੇ ਦਿਖਾ ਦਿਓ ਬਾਈ ਜੀ ਬੱਚਾ। ਦੇਖੋ, ਫੁੱਲ ਸਨੋ ਵਾਈਟ ਦੇ ਵਿੱਚ ਬੱਚਾ ਆਇਆ, ਠੀਕ ਆ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆਈਜ਼ ਵੀ ਦੇਖ ਸਕਦੇ ਹੋ, ਬਲੂ ਆਈਜ਼ ਨੇ ਕਿਹਾ। ਭਾਜੀ, ਕੀ ਪ੍ਰਾਈਸ ਹੁੰਦਾ ਮੇਲ ਫੀਮੇਲ ਦਾ?
ਪੰਦਰਾਂ ਹਜ਼ਾਰ ਰੁਪਏ ਦਾ ਭਾਜੀ ਮੇਲ ਜੀ।
ਮੇਲ, ਫੀਮੇਲ ਜੀ?
ਫੀਮੇਲ ਭਾਜੀ ਤੇਰਾਂ ਹਜ਼ਾਰ ਰੁਪਏ ਜੀ।
ਤੇਰਾਂ ਹਜ਼ਾਰ ਰੁਪਏ ਦੀ। ਤੇ ਬਾਕੀ ਭਾਜੀ ਆ ਨੀਚੇ ਬੱਚੇ ਟਵਾਏ ਦੇ, ਇਹਦਾ ਕੀ ਪ੍ਰਾਈਸ ਹੈ ਜੀ?
ਭਾਜੀ ਪਮੇਰੀਅਨ ਹੈ ਜੀ,
ਪਮੇਰੀਅਨ, ਕੀ ਰੇਟ ਭਾਜੀ?
ਭਾਜੀ ਪਮੇਰੀਅਨ ਹੈ ਜੀ, ਜਰਮਨ ਸ਼ੈਫਰਡ ਹੈ, ਛੇ ਹਜ਼ਾਰ ਰੁਪਏ ਭਾਜੀ।
ਠੀਕ ਹੈ, ਕੀ ਪ੍ਰਾਈਸ ਭਾਜੀ? ਛੇ ਹਜ਼ਾਰ ਰੁਪਏ ਪਮੇਰੀਅਨ।
ਹਾਂਜੀ ਭਾਜੀ।
ਜਰਮਨ ਸ਼ੈਪਰਡ ਭਾਜੀ ਕਿਹੜੇ ਕੋਟ ਦੇ ਵਿੱਚ ਹੈ?
ਹਾਂਜੀ, ਮੀਡੀਅਮ ਕੋਟ ਭਾਜੀ।
ਜਰਮਨ ਸ਼ੈਪਰਡ ਕਿਹੜੇ ਮੀਡੀਅਮ ਕੋਟ ਦੇ ਵਿੱਚ।
ਹਾਂਜੀ ਵੀਰੇ।
ਤੇ ਬਾਕੀ ਭਾਜੀ ਕੀ ਪ੍ਰਾਈਸ ਹੈ ਜਰਮਨ ਦਾ?
ਜਰਮਨ ਦਾ ਰੇਟ ਚੌਦਾਂ ਹਜ਼ਾਰ ਰੁਪਏ ਭਾਜੀ।
ਚੌਦਾਂ ਹਜ਼ਾਰ ਰੁਪਏ। ਤੇ ਬਾਕੀ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਹਾਂਜੀ ਹਾਂਜੀ ਭਾਜੀ, ਸਾਰੀ ਬਰੀਡਾਂ ਮਿਲ ਜਾਂਦੀਆਂ ਭਾਈ।
ਤੇ ਆਪਣਾ ਪੈਟ ਸ਼ਾਪ ਹੈ ਜਾਂ ਆਪਣਾ ਕਿਵੇਂ ਹੈ?
ਪੈਟ ਸ਼ਾਪ ਹੈਗੀ ਆਪਣੀ ਬੱਸ ਸਟੈਂਡ ਦੇ ਕੋਲ ਜੀ, ਕਿਡਨੀ ਹਸਪਤਾਲ ਦੇ ਬਿਲਕੁਲ ਆਪੋਜ਼ਿਟ, ਪੈਟਸ ਟੂ ਹੋਮ ਭਾਜੀ।
ਕੀ ਨਾਮ ਹੈ ਭਾਜੀ? ਟੈਸਟੋ।
ਹਾਂਜੀ, ਸਾਰੀ ਬਰੀਡ ਮਿਲ ਜਾਂਦੀ ਭਾਜੀ।
ਤੇ ਆਲ ਬਰੀਡ ਦੇ ਪੱਪੀ ਮਿਲ ਜਾਂਦੇ ਨੇ? ਠੀਕ ਹੈ ਭਾਜੀ, ਆਪਣਾ ਨਾਮ ਤੇ ਆਪਣੀ ਲੋਕੇਸ਼ਨ ਤੇ ਤੁਸੀਂ ਦੱਸ ਦਿੱਤੀ ਹੈ, ਬਾਕੀ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਠੀਕ ਹੈ ਭਾਈ, ਨੌਂ ਅੱਠ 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 ਛੇ ਇੱਕ ਤਿੰਨ।
ਠੀਕ ਹੈ ਭਾਜੀ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਕੈਟ ਹੈ ਵਗੈਰਾ ਤੇ ਪੈਟ ਅਸੈਸਰੀ ਵੀ ਮਿਲ ਜਾਂਦੀ ਹੈ।
ਹਾਂਜੀ ਭਾਜੀ, A to Z sorry accessory ਮਿਲ ਜਾਂਦੀ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਭਾਜੀ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। Okay brother, thank you.
Okay ਭਾਜੀ।
ਸਤਿ ਸ਼੍ਰੀ ਅਕਾਲ ਬਾਈ ਅਮਨਜੋਤ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਪਹੁੰਚ ਗਏ ਜਲੰਧਰ ਡੋਗ ਸ਼ੋ ਤੇ?
ਹਾਂਜੀ ਹਾਂਜੀ।
ਵੀਰੇ, ਕੀ ਕੁਛ ਲੈਤਾ ਅੱਜ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ।
ਸਾਹਮਣੇ ਬਾਈ ਜੀ ਗੋਲਡਨ ਰਿਟਰੀਵਰ ਦੇਖ ਰਹੇ ਆ, Gaddi ਦੇਖ ਰਹੇ ਆ, ਟੀਐਮ ਹੈ ਨਾ ਬਾਈ ਜੀ?
ਨਹੀਂ ਨਹੀਂ, Gaddi.
ਹਿਮਾਲਿਆ ਸ਼ੀਪ ਡੌਗ, ਠੀਕ ਹੈ ਨਾ? ਆਪਾਂ Gaddi ਵੀ ਕਹਿ ਦਿੰਦੇ, ਟੀਐਮ ਵੀ ਕਹਿ ਦਿੰਦੇ ਆ ਬ੍ਰਦਰ।
ਹਾਂਜੀ।
ਇਹ ਪਿਓਰ, ਠੀਕ ਠੀਕ ਹੈ, ਪਿਓਰ Gaddi ਵਿੱਚ ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ। ਬਾਈ ਜੀ, ਬੱਚਾ ਚੱਕ ਕੇ ਦਿਖਾਓਗੇ? ਬੱਚਾ ਚੱਕ ਕੇ ਦਿਖਾ ਦਿਓ, ਬੱਚਾ ਚੱਕ ਕੇ ਦਿਖਾ ਦਿਓ ਬ੍ਰਦਰ। ਦੇਖੋ ਬਾਈ ਜੀ, ਕੁਆਲਿਟੀ ਦੇਖ ਲਓ ਬੱਚੇ ਦੀ, ਠੀਕ ਹੈ ਨਾ? ਬਾਈ ਜੀ, ਕੀ ਪ੍ਰਾਈਸ ਹੈ, ਕੀ ਏਜ ਹੈ ਜੀ?
ਇਹਦਾ ਪ੍ਰਾਈਸ ਹੈਗਾ ਜੀ ਪੈਂਤੀ ਹਜ਼ਾਰ।
ਠੀਕ ਹੈ, ਪੈਂਤੀ ਹਜ਼ਾਰ ਰੁਪਏ ਜੀ।
ਹਾਂਜੀ।
ਹਾਂਜੀ, ਤੇ ਉਮਰ ਜੀ?
ਉਮਰ ਪੈਂਤੀ ਦਾ ਬਾਈ।
ਪੈਂਤੀ ਦਿਨ ਦਾ। ਤੇ ਬਾਈ ਜੀ, ਇਹਦਾ ਬਾਕੀ ਫੀਮੇਲ ਦਾ ਪ੍ਰਾਈਸ ਕੀ ਹੁੰਦਾ ਆ?
ਵੀ ਮੇਲ ਹੀ ਹੈ ਬਾਈ।
ਠੀਕ ਹੈ, ਮੇਲ ਹੀ ਹੈ, ਠੀਕ ਹੈ। ਬਾਈ ਇਹ ਗੋਲਡਨ ਰਿਟਰੀਵਰ ਦਾ ਮੇਲ ਹੈ, ਫੀਮੇਲ ਹੈ ਜੀ?
ਮੇਲ ਹੈ ਜੀ।
ਮੇਲ। ਕੀ ਰੇਟ ਵੀਰੇ?
ਸੋਲਾਂ ਹਜ਼ਾਰ ਵੀਰੇ।
ਸੋਲਾਂ ਹਜ਼ਾਰ ਰੁਪਏ। ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ ਬਾਈ ਜੀ। ਬੱਚਾ ਨਾ ਘੁਮਾਈਓ ਬਾਈ ਜੀ, ਬੱਚਾ ਘੁਮਾਏ ਤੋਂ ਵੀ ਘੁੰਮ ਨਹੀਂ ਰਿਹਾ ਤੇ ਕੈਮਰੇ ਦੇ ਵਿੱਚ ਵੀ ਇੰਨਾ ਆਪਾਂ ਨੂੰ ਫੋਕਸ ਕਰਨਾ ਪੈ ਰਿਹਾ। ਬੱਚੇ ਦੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਜੀ, ਇਹਦਾ ਰੇਟ ਕੀ ਹੋਊਗਾ ਜੀ?
ਸੋਲਾਂ ਹਜ਼ਾਰ ਜੀ।
ਸੋਲਾਂ ਹਜ਼ਾਰ ਰੁਪਏ। ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਆ?
ਹਾਂਜੀ ਹਾਂਜੀ, ਸਭ ਕਿਤੇ ਜੀ।
ਠੀਕ ਹੈ ਵੀਰੇ, ਆਪਣੀ ਲੋਕੇਸ਼ਨ ਬੋਲ ਦਿਓ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਰੈਕੋਰਡ ਵੀਰੇ ਲੁਧਿਆਣਾ।
ਠੀਕ ਹੈ, ਮੋਬਾਈਲ ਨੰਬਰ ਜੀ?
ਚੁਰਾਸੀ ਦੋ ਚੁਹੱਤਰ ਸੱਤਰ ਚਾਰ ਬੱਤੀ।
ਠੀਕ ਹੈ, ਥੋੜਾ ਸਲੋ ਬੋਲ ਦੋਗੇ ਨੰਬਰ ਜੀ?
ਚੁਰਾਸੀ ਦੋ ਚੁਹੱਤਰ ਸੱਤਰ ਚਾਰ ਸੌ ਬੱਤੀ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਹਾਂਜੀ ਹਾਂਜੀ।
ਠੀਕ ਹੈ ਨਾ? ਨੀਚੇ ਵੀਡੀਓ ਦੇ ਵਿੱਚ ਬਾਈ ਦਾ ਕੰਮ ਚੱਲਦਾ ਰਹੂਗਾ, ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ, ਠੀਕ ਹੈ ਨਾ, ਪੱਪੀ ਦੇ ਵਿੱਚ ਡੀਲ ਕਰਦੇ ਨੇਗੇ। ਓਕੇ ਵੀਰੇ, thank you ਵੀਰੇ।
Thank you so much.
ਸਤਿ ਸ਼੍ਰੀ ਅਕਾਲ ਜਸ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਪੂਰੀ ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਬਾਈ।
ਪਹੁੰਚ ਹੀ ਗਏ ਮੋਗੇ ਵਾਲੇ? ਮੋਗੇ ਵਾਲੇ, ਮੈਂ ਕਿਹਾ ਪਹੁੰਚ ਹੀ ਗਏ ਜਲੰਧਰ?
ਪਹੁੰਚ ਗਏ, ਪਹੁੰਚ ਗਏ। ਸ਼ੋਅ ਨਹੀਂ ਆਪਾਂ ਕੋਈ ਤੈਨੂੰ ਪਤਾ ਛੱਡਦੇ।
ਦੇਖੋ ਬਾਈ ਜੀ, ਬਾਈ ਦੀ ਕੁਆਲਿਟੀ ਹੈ ਲੈਬਰੇ ਦੇ ਵਿੱਚ। ਲੈਬਰੇ ਦੇ ਪੱਪੀ ਦੇਖੋ ਤੁਸੀਂ, ਕਿੰਨਾ ਹੈਵੀ ਪੱਪੀ ਹੈ ਵੀ ਦੋ ਹੱਥਾਂ ਨਾਲ ਬੱਚਾ ਘੁੰਮ ਚੱਕਣਾ ਪੈ ਰਿਹਾ ਬਾਈ ਨੂੰ। ਬਾਕੀ ਬਾਈ ਦੀ ਬਰੀਡਿੰਗ ਦੇ ਵਿੱਚ ਬਾਈ ਦੇ ਨਾਲ ਗੱਲ ਕਰਦੇ ਆ। ਇਸ ਟਾਈਮ ਬਾਈ ਲਵੇ ਕੋਕਰ ਸਪੈਨਲ ਦੇ ਬੱਚੇ ਵੀ ਨੇਗੇ, ਤੁਸੀਂ ਦੇਖ ਹੀ ਸਕਦੇ ਹੋ। ਨੀਚੇ ਜਰਮਨ ਦੇ ਬੱਚੇ ਵੀ ਨੇ ਤੇ ਗੋਲਡਨ ਰਿਟਰੀਵਰ ਦੇ ਬੱਚੇ ਨੇ, ਠੀਕ ਹੈ ਨਾ?
Golden retriever ਵੀ
ਜਰਮਨ ਬਾਈ ਕਿਹੜੇ ਕੋਡ ਦੇ ਵਿੱਚ ਨੇਗੇ?
ਆਪਣੇ ਡਬਲ 'ਚ ਵੀ ਮਿਲ ਜਾਣਗੇ, ਸਿੰਗਲ 'ਚ ਵੀ, ਦੋਨੇ ਹੀ
ਠੀਕ ਹੈ, ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਇਹਦਾ ਪ੍ਰਾਈਸ ਕੀ ਹੋਊਗਾ ਮੇਲ ਫੀਮੇਲ ਦਾ ਲੈਬਰੇ ਦਾ?
ਇਹ ਵਿਦ ਪੇਪਰ ਪੈਂਤੀ ਹਜ਼ਾਰ ਦੀ ਫੀਮੇਲ ਹੈ ਵੀਰੇ।
ਠੀਕ ਹੈ ਜੀ, ਤੇ ਕਿਹੜੀ ਬਲੱਡ ਲਾਈਨ ਦੀ ਬ੍ਰਦਰ?
ਹਾਂਜੀ, ਇਹ ਛੋਟੇ ਰਾਜ ਦਾ ਸਾਨ ਆ ਬਈ ਆਪਣੇ ਕੋਲ ਡਾਇਰੈਕਟ।
ਛੋਟ, ਹਾਂ ਜੀ,
ਮਦਰ ਸਾਈਡ ਇਹਦੀ ਹੈਗੀ ਆ ਸ਼ਹਿਨਸ਼ਾਹ ਦੀ ਡਾਟਰ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ,
ਤੇ ਬਾਕੀ ਬਾਈ ਜੀ, ਕੋਕਰ ਸਪੈਨਲ ਦਾ ਆਪਾਂ ਗੱਲ ਕਰੀਏ, ਕੋਕਰ ਸਪੈਨਲ ਦਾ ਮੇਲ ਦਾ ਫੀਮੇਲ ਦਾ?
ਬਾਰਾਂ ਹਜ਼ਾਰ ਦਾ ਮੇਲ ਆ ਵੀਰੇ।
ਬਾਰਾਂ ਹਜ਼ਾਰ ਦਾ ਮੇਲ ਤੇ ਫੀਮੇਲ ਅੱਠ ਹਜ਼ਾਰ ਰੁਪਏ ਦੀ।
ਹਾਂਜੀ, ਅੱਠ ਹਜ਼ਾਰ ਦੀ। ਹਾਂਜੀ,
ਤੇ ਆਪਣਾ ਆਲੋ ਜਰਮਨ ਦੇ ਵਿੱਚ ਜਿਹੜਾ ਤੁਸੀਂ ਦੱਸਿਆ ਸੀ, ਗੋਲਡਨ ਰਿਟਰੀਵਰ ਦਾ ਦੱਸਿਆ ਸੀਗਾ, ਕੀ ਪ੍ਰਾਈਸ ਹੈ ਭਾਜੀ?
ਇਹ ਵੀ ਏਸੀ ਰੇਟ ਦੇ ਦਾਂਗੇ ਵੀਰੇ, ਬਾਰਾਂ।
ਗੋਲਡਨ ਬਾਰਾਂ ਹਜ਼ਾਰ ਰੁਪਏ, ਠੀਕ ਹੈ ਨਾ?
ਹਾਂਜੀ,
ਤੇ ਬਾਕੀ ਬਾਈ ਜੀ ਦਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਨੌਂ ਅੱਠ ਸੱਤ ਅੱਠ ਨੌਂ ਤਿੰਨ ਜ਼ੀਰੋ ਛੇ ਤਿੰਨ ਛੇ।
ਠੀਕ ਹੈ, ਤੇ ਦੂਜੇ ਨੰਬਰ ਇੱਕ ਗੱਲ ਹੋਰ ਵੀ ਪੁੱਛਾਂ ਮੈਂ, ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦਾ ਕੰਮ ਹੈ ਬਾਈ ਜੀ ਆਪਣਾ?
ਹਾਂ ਹਾਂਜੀ, ਆਲ ਬਰੀਡ ਦਾ ਕੰਮ ਹੈ।
ਠੀਕ ਹੈ, ਤੇ ਓਕੇ ਵੀਰੇ, thank you ਜੱਸ।
ਓਕੇ ਓਕੇ, welcome. ਇੱਧਰ ਨੂੰ ਆ ਜਾ ਉਹਦੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ ਦੀ ਨਾ ਕੁਆਲਿਟੀ ਦੇ ਵਿੱਚ ਗੱਲ ਕਰਾਂ ਮੈਂ, ਬਾਈ ਦਾ ਨਾ ਟੌਏ ਦੇ ਵਿੱਚ ਕੰਮ ਹੈ ਬਾਈ ਜੀ, ਦੇਖ ਹੀ ਸਕਦੇ ਹੋ ਤੁਸੀਂ ਕੁਆਲਿਟੀ। ਬਾਈ ਜੀ, ਆ ਵੀ ਡੌਗ ਦੇਖ ਸਕਦੇ ਹੋ।
ਸਨ।
ਦੇਖੋ ਕੁਆਲਿਟੀ ਦੇਖੋ, ਕਿੰਨਾ ਫਰੀ ਬੱਚਾ ਹੈ। ਬਾਈ ਜੀ, ਸਟੱਡ ਸਰਵਿਸ ਹੈ ਨਾ ਇਹ ਆਪਣੀ?
ਹਾਂਜੀ ਹਾਂਜੀ ਹਾਂਜੀ, ਇਹ ਵੀ ਸਟੱਡ ਹੈ ਜੀ।
ਇਹ ਵੀ ਸਟੱਡ ਹੈ। ਦੇਖੋ ਬਾਈ ਨਾਲ ਬਾਕੀ ਗੱਲ ਕਰਦੇ ਆਪਾਂ। ਆਹ ਟੋਏ ਦਾ ਬੱਚਾ ਤੁਸੀਂ ਦੇਖ ਹੀ ਸਕਦੇ ਹੋ, ਘੁਮਾ ਕੇ ਦਿਖਾਈਏ ਬਾਈ ਜੀ। ਬਾਕੀ ਬਾਈ ਲਵੇ ਹਸਕੀ ਦਾ ਬੱਚਾ ਹੈ ਤੇ Golden Retriever ਦਾ। ਆਪਾਂ ਗੱਲ ਕਰੀਏ ਬਾਈ ਨਾਲ। ਬਾਈ ਜੀ, ਟੋਏ ਦੇ ਬੱਚੇ ਦਾ ਕੀ ਪ੍ਰਾਈਸ ਹੈ?
ਟੋਆਏ ਦਾ ਬੱਚਾ ਜੀ, ਜਿਹੜਾ ਚੰਗਾ ਬੱਚਾ ਆਪਾਂ ਪੰਦਰਾਂ ਹਜ਼ਾਰ ਦਾ ਮੇਲ ਦੇ ਦਿੰਦੇ ਆ ਜੀ, ਦਸ ਹਜ਼ਾਰ ਦੀ ਫੀਮੇਲ ਦਿੰਦੇ ਆ ਜੀ।
ਠੀਕ ਹੈ ਵੀਰੇ, ਬੱਚੇ ਨੂੰ ਅੱਗੇ ਕਰਕੇ ਥੋੜਾ ਘੁਮਾ ਕੇ ਦਿਖਾ ਦਿਓ ਬਾਈ ਜੀ, ਘੁਮਾ ਕੇ ਦਿਖਾ ਦਿਓ।
ਆਹ ਫੀਮੇਲ ਆ ਜੀ, ਦਸ ਹਜ਼ਾਰ ਦੀ ਹੈ ਜੀ।
ਠੀਕ ਹੈ, ਟੋਏ ਦੇ ਵਿੱਚ ਫੀਮੇਲ ਹੈ ਬਾਈ ਜੀ। ਤੁਸੀਂ ਹੱਥ ਬਾਈ ਦਾ ਦੇਖ ਸਕਦੇ ਹੋ, ਹੱਥ ਤਾਂ ਵੱਡਾ ਲੱਗ ਰਿਹਾ ਤੇ ਬੱਚਾ ਛੋਟਾ ਲੱਗ ਰਿਹਾ। ਠੀਕ ਹੈ, ਤੇ ਹਸਕੀ ਦੀ ਗੱਲ ਕਰੀਏ ਬ੍ਰਦਰ?
ਹਸਕੀ ਦੇ ਫੀਮੇਲ ਆ ਜੀ ਇਹ।
ਔਡ ਆਈਜ਼ ਹੈ।
ਹਾਂਜੀ, ਔਡ ਆਈਜ਼ ਆ, ਅੱਠ ਹਜ਼ਾਰ ਦੀ ਹੈ ਜੀ।
ਠੀਕ ਹੈ ਜੀ, ਅੱਠ ਹਜ਼ਾਰ ਰੁਪਏ ਦੀ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਹਾਂ,
ਬਾਕੀ Golden Retriever ਦਾ ਭਾਜੀ ਮੇਲ ਹੈ, ਪਚਾਨਵੇਂ ਸੌ ਦਾ ਪਏਗਾ।
ਮੇਲ ਆ ਜੀ ਇਹ ਪਚਾਨਵੇਂ ਸੌ ਦਾ ਜੀ। ਹਾਂਜੀ ਹਾਂ,
ਬਾਈ ਜੀ, ਘੁਮਾ ਕੇ ਦਿਖਾ ਦਿਓ ਇੱਕ ਵਾਰ ਪ੍ਰੋਪਰ।
ਤੇ ਬਾਕੀ ਆਪਣੀ all over India delivery available ਆ ਜੀ।
ਠੀਕ ਹੈ ਬ੍ਰਦਰ, ਤੇ ਆਪਾਂ ਗੱਲ ਕਰੀਏ ਸਟੱਡ ਦੀ ਤਾਂ ਸਟੱਡ ਦੀ ਵੀਰੇ ਫੀਸ ਤੇ ਪੱਪ ਤੇ ਵੀਰੇ ਡੀਲ?
ਤੇ ਇਹ ਫੀਸ ਤੇ ਵੀ ਕਰਵਾ ਦਈਦਾ, ਪੱਪ ਤੇ ਵੀ ਕਰਵਾ ਦਈਦਾ ਜੀ।
ਠੀਕ ਹੈ, ਤੇ ਆਪਣੀ ਲੋਕੇਸ਼ਨ ਬੋਲਦੀ ਹੈ ਵੀਰੇ, ਆਪਣੀ ਆਲ ਬਰੀਡ ਦੇ ਵਿੱਚ ਕੰਮ ਹੈ ਨਾ ਆਪਣਾ?
ਹਾਂਜੀ ਹਾਂ, ਆਲ ਬਰੀਡ ਚ ਕੰਮ ਹੈ ਜੀ ਆਪਣਾ।
ਠੀਕ ਹੈ, ਆਪਣੀ ਲੋਕੇਸ਼ਨ ਬੋਲਦੀ ਹੋ।
ਲੋਕੇਸ਼ਨ ਹੈਗੀ ਜੀ ਆਪਣੀ ਮੰਡੀ ਅਹਿਮਦਗੜ੍ਹ, ਲੁਧਿਆਣੇ ਕੋਲੇ ਜੀ।
ਠੀਕ ਹੈ ਜੀ,
ਨੰਬਰ ਹੈਗਾ ਜੀ ਆਪਣਾ ਸੱਤ ਅੱਠ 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 ਪੰਜ ਅੱਠ ਪੰਜ ਜ਼ੀਰੋ ਅੱਠ ਪੰਜ।
ਠੀਕ ਹੈ।
ਹਾਂਜੀ, ਆਹ ਕਾਰਡ ਦਿਖਾ ਦਿਓ।
ਤੇ ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਨਾ, ਬਾਈ ਦੀ ਸਟੱਡ ਸਰਵਿਸ ਹੈ। ਬਾਕੀ ਬਾਕੀ ਆ ਬਾਈ ਜੀ ਦਾ ਕਾਰਡ ਦਾ ਮੈਂ ਸ਼ਾਰਟ ਵਿੱਚ ਲਈ ਲਿਆ, ਤੁਸੀਂ ਚੈੱਕ ਹੀ ਕਰ ਸਕਦੇ ਹੋ।
ਜੇ ਕੋਈ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜੀ, ਆਪਾਂ ਹਜ਼ਾਰ ਰੁਪਇਆ ਹੋਰ ਵੀ ਲੈਸ ਕਰ ਦਾਂਗੇ।
ਠੀਕ ਹੈ, ਬਾਈ ਨੇ ਨਾ ਆਫਰ ਹੀ ਲਾਤੀ ਬਾਈ ਜੀ ਵੀ ਆਪਣੇ ਚੈਨਲ ਨੂੰ ਜੇ ਸਬਸਕ੍ਰਾਈਬ ਕਰਕੇ ਆਊਗਾ ਬੰਦਾ ਤਾਂ ਕੋਈ ਪੱਪੀ ਡੀਲ ਕਰਦਾ ਆ।
ਹਾਂ ਹਾਂ ਜੀ, ਲਾਈਕ ਸ਼ੇਅਰ ਕਰੇ ਜੀ ਚੈਨਲ ਨੂੰ।
ਠੀਕ ਹੈ, ਤੇ
ਹਾਂ, ਆਪਾਂ ਕਰਾਂਗੇ ਜੀ, ਹੋਰ ਡਿਸਕਾਊਂਟ ਕਰਾਂਗੇ।
ਓਕੇ ਵੀਰੇ, ਫਿਰ thank you.
Thank you ਵੀਰੇ।
ਸਤਿ ਸ਼੍ਰੀ ਅਕਾਲ ਹਰਮਨ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਲੈ ਕੇ ਆਏ ਨੇ, ਦੇਖੋ ਰੌਟਵੀਲਰ ਦੇ ਬੱਚੇ, ਠੀਕ ਹੈ ਨਾ, ਬੱਚੇ ਪਰ ਛੋਟੇ ਨੇਗੇ, ਤਾਂ ਬਾਈ ਜੀ ਕਹਿ ਰਹੇ ਨੇ ਵੀ ਜੇ ਬੁਕਿੰਗ ਕੋਈ ਕਰੂਗਾ ਤਾਂ ਬੁਕਿੰਗ ਕਰ ਲਾਂਗੇ ਆਪਾਂ। ਬੱਚਾ ਜਦੋਂ ਪੈਂਤੀ ਡੇ ਦਾ ਹੋ ਗਿਆ, ਇੱਕ ਵੈਕਸੀਨੇਸ਼ਨ ਲੱਗ ਗਈ, ਤਾਂ ਉਦੋਂ ਬੱਚੇ ਦੇ ਸਕਦੇ ਨੇਗੇ। ਠੀਕ ਹੈ, ਤੇ ਬਾਕੀ ਬਾਈ ਜੀ ਆਪਣੀ ਕਾਹਦੀ ਕਾਹਦੀ ਬਰੀਡਿੰਗ ਦੇ ਵਿੱਚ ਕੰਮ ਹੈ?
ਆਪਣਾ ਰੋਟਵੀਲਰ ਹੀ ਹੈਗਾ।
ਓਨਲੀ ਰੌਟਵੀਲਰ ਦੇ ਵਿੱਚ। ਤੇ ਬੱਚਾ ਭਾਜੀ ਜੇ ਹੋਰ ਬਰੀਡ ਦਾ ਕੋਈ ਮੰਗੇ ਤਾਂ ਉਹ ਵੀ ਅਵੇਲੇਬਲ ਕਰਵਾ ਦਿੰਦੇ ਹੋ?
ਨਹੀਂ ਨਹੀਂ, ਅਹ ਖਾਲੀ ਰੋਟਵੀਲਰ ਹੀ।
ਨਹੀਂ, ਖਾਲੀ ਰੌਟਵੀਲਰ।
ਹਾਂਜੀ,
ਠੀਕ ਹੈ, ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਕਰਵਾ ਦਿਆਂਗੇ।
ਕਰਵਾ ਦੋਗੇ ਭਾਜੀ? ਨਾ ਬੱਚੇ ਘੁਮਾ ਕੇ ਦਿਖਾ ਦਿਓ। ਬੱਚੇ ਅੱਛੇ ਹੀ ਪੰਜ ਫੇਸ ਕੁਆਲਿਟੀ ਦੇ ਬੱਚੇ ਨੇਗੇ, ਤੁਸੀਂ ਦੇਖ ਹੀ ਸਕਦੇ ਹੋ ਬੱਚਿਆਂ ਦੀ ਕੁਆਲਿਟੀ। ਠੀਕ ਹੈ ਨਾ, ਬੱਚੇ ਪਏ ਬਾਈ ਜੀ ਸਟਾਕ ਆ ਫਿਲਹਾਲ ਪ- ਪੰਜ ਬੱਚੇ ਨੇਗੇ ਟੋਟਲ। ਠੀਕ ਹੈ ਨਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਨੰਬਰ, ਲੋਕੇਸ਼ਨ ਪੁੱਛਦੇ ਆ, ਮੋਬਾਈਲ ਨੰਬਰ ਪੁੱਛਦੇ ਆ। ਬਾਈ ਜੀ, ਲੋਕੇਸ਼ਨ ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਲੋਕੇਸ਼ਨ ਅੰਮ੍ਰਿਤਸਰ ਹੈ। ਮੋਬਾਈਲ ਨੰਬਰ ਹੈਗਾ ਸੱਤਰ ਪੈਂਤੀ ਗਿਆਰਾਂ ਗਿਆਰਾਂ ਡਬਲ ਜ਼ੀਰੋ।
ਠੀਕ ਹੈ, ਤੇ ਬਾਈ ਜੀ ਦਾ ਨਾ ਨੰਬਰ ਤੁਸੀਂ ਦੇਖ ਲਿੱਤਾ ਹੋਊਗਾ ਤੇ ਸੁਣੀ ਲਿੱਤਾ ਹੋਊਗਾ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ, ਹਰਮਨ ਭਾਜੀ, thank you.
Thank you, thank you.
ਸਤਿ ਸ਼੍ਰੀ ਅਕਾਲ ਪਰਸ ਭਾਜੀ, ਕਿਵੇਂ ਹੋ, ਪਹੁੰਚ ਹੀ ਗਏ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਜੀ।
ਦੇਖੋ ਬਾਈ ਜੀ, ਆਪਣੇ ਪਾਰਸ ਭਾਜੀ ਆਏ ਨੇ ਫਗਵਾੜਾ ਤੋਂ। ਆਪਾਂ ਗੱਲ ਕਰ ਰਹੇ ਹਾਂ, ਬਾਈ ਜੀ ਲੈ ਕੇ ਆਏ ਨੇ ਪਮੇਰੀਅਨ ਦੇ ਬੱਚੇ। ਪਮੇਰੀਅਨ ਦੇ ਬੱਚੇ ਬਾਈ ਜੀ ਕਹਿੰਦਾ ਮੈਂ ਕੇਜ ਭਰ ਕੇ ਲੈ ਕੇ ਆਇਆ ਸੀਗਾ, ਖਾਲੀ ਹੋ ਚੁੱਕਿਆ।
ਠੀਕ ਹੈ ਨਾ? ਬਾਕੀ ਗੱਲ ਕਰਦੇ ਆ ਪਰਸ ਭਾਜੀ, ਆਪਣੀ ਕਾਹਦੀ ਕਾਹਦੀ ਬਰੀਡਿੰਗ ਹੈ?
ਆਪਣੀ ਭਾਜੀ ਆਲ ਬਰੀਡ ਆ, ਜਿਹੜੀ ਬੰਦਾ ਕਵੇ ਉਹੀ ਅਵੇਲੇਬਲ ਕਰਾ ਦਿੰਦੇ ਆ ਜੀ।
ਠੀਕ ਹੈ, ਤੇ ਆਪਣੀ ਪੈਟ ਸ਼ਾਪ ਹੈ?
ਹਾਂਜੀ ਭਾਈ, ਪੈਟ ਸ਼ਾਪ ਆਪਣੀ ਫਗਵਾੜੇ ਜੀ।
ਕੀ ਨਾਮ ਹੈ ਭਾਜੀ?
ਆ ਭਾਜੀ ਸਾਰਾ ਕਾਰਡ ਦਿਖਾ ਦੇ ਜੀ ਸਾਰਾ।
ਆਹ ਦੇਖੋ, ਆਹ ਪੈਟ ਸ਼ਾਪ ਹੈ ਭਾਜੀ, ਪੈਟ ਸਟੋਰ, ਠੀਕ ਹੈ ਨਾ? ਪਰਸ ਪੈਟ ਸਟੋਰ ਦੇ ਨਾਂ ਤੇ ਆ। ਬਾਕੀ ਬਾਈ ਨੂੰ ਤੁਸੀਂ ਗੱਲ ਕਰਦੇ ਆ ਆਪਾਂ। ਬਾਈ ਜੀ, ਪਮੇਰੀਅਨ ਦੇ ਬੱਚੇ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ?
ਭਾਜੀ ਮੇਲ ਮਿਲ ਜੂਗਾ ਆਪਾਂ ਨੂੰ ਪੰਜ ਹਜ਼ਾਰ ਦਾ, ਫੀਮੇਲ ਮਿਲ ਜੂਗੀ ਚਾਰ ਹਜ਼ਾਰ ਦੀ।
ਬਾਈ ਜੀ, ਘੁਮਾ ਕੇ ਦਿਖਾ ਦਈਏ ਬੱਚੇ।
ਲੋ ਭਾਜੀ, ਫੁੱਲ ਫਰੀ ਆ ਭਾਜੀ, ਫਰ ਦੀ ਪੂਰੀ ਲਾਈਫ ਟਾਈਮ ਗਾਰੰਟੀ ਹੈ ਜੀ।
ਠੀਕ ਹੈ, ਤੇ ਬਾਕੀ ਬਾਈ ਜੀ ਦੇ ਦੱਸ ਦਿੱਤਾ ਵੀ ਆਲ ਬਰੀਡ ਦੇ ਵਿੱਚ ਪੱਪੀ ਅਵੇਲੇਬਲ ਕਰਵਾ ਦਿੰਦੇ ਨੇ ਬਾਈ ਜੀ, ਠੀਕ ਹੈ ਨਾ? ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਭਾਜੀ ਅੱਠ ਦੋ ਛੇ ਚਾਰ ਇੱਕ ਸੱਤ ਛੇ ਤਿੰਨ ਛੇ ਛੇ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਹੋ ਜਾਂਦੀ ਹੈ?
ਸਾਰੇ ਪਾਸੇ ਭਾਜੀ।
ਠੀਕ ਹੈ, ਤੇ ਆਲ ਪੈਟ ਫੂਡ ਦਾ ਵੀ ਹੈ?
ਪੈਟ ਫੂਡ ਭਾਜੀ, ਕੈਟ ਫੂਡ ਸਾਰਾ ਹੀ, ਡੌਗ ਅਸੈਸਰੀਆਂ ਆਲ ਕੁਝ ਮਿਲ ਜਾਂਦਾ।
ਠੀਕ ਹੈ, ਓਕੇ, thank you purse by.
Thank you ਭਾਜੀ।
ਸਤਿ ਸ਼੍ਰੀ ਅਕਾਲ ਸਣੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਇੱਕਦਮ ਫਸਟ ਕਲਾਸ, ਤੁਸੀਂ ਦੱਸੋ?
ਪਹੁੰਚੀ ਗਏ ਡੌਗ ਸ਼ੋਅ ਤੇ?
ਬਿਲਕੁਲ, ਤੁਹਾਨੂੰ ਪਤਾ ਆਪਾਂ ਜਿਹੜਾ ਡੌਗ ਸ਼ੋ ਹੈਗਾ ਆਪਾਂ ਆਣਾ ਹੀ ਆਣਾ ਆ।
ਦੇਖੋ ਬਾਈ ਜੀ, ਬਾਈ ਜੀ ਨੇ ਨਾ ਕ੍ਰਿਸਟਲ ਡੌਗ ਕੈਨਲ ਦੇ ਨਾਲ ਤੇ ਤਾਂ ਬਹੁਤ ਜਣੇ ਜਾਣਦੇ ਹੋਣਗੇ, ਪਰ ਸਣੀ ਦੇ ਨਾਂ ਤੇ ਕੋਈ ਕੋਈ ਜਾਣਦਾ ਹੋਊਗਾ ਬੰਦਾ।
ਬਿਲਕੁਲ।
ਜਿਹੜਾ ਬੰਦਾ ਨਾ ਬਾਈ ਦੇ ਟੱਚ ਚ ਹੋਊਗਾ, ਉਹੀ ਜਾਣਦਾ ਹੋਊਗਾ।
ਮੈਨੂੰ ਕਿਸ- ਮੈਨੂੰ ਸਨੀ ਨਾਮ ਦੇ ਕਿਸੇ ਨੇ ਜਾਣਾ, ਕਹਿੰਦਾ ਆਪ ਕ੍ਰਿਸਟਲ ਡੌਗ ਵਾਲੇ ਆ।
ਹਾਂ
ਮੈਂ ਕਿਹਾ ਤੁਸੀਂ ਕ੍ਰਿਸਟਲ ਡੌਗ ਵਾਲੇ ਕਿੱਦਾਂ? ਕਹਿੰਦੇ ਤੁਹਾਡੇ ਕ੍ਰਿਸਟਲ ਦੇ ਨਾਮ ਤੇ ਅਸੀਂ ਜਾਣਦੇ ਆ ਸਾਰਾ ਕੁਝ।
ਬਸ ਫਿਰ ਭਾਜੀ ਉਹੀ ਹੈ ਨਾ ਵੀ ਫੇਮਸ ਆਪਾਂ ਕ੍ਰਿਸਟਲ ਵੀ ਕਰਨਾ ਤਾਂ ਨਾਲ ਸਣੀ ਭਾਜੀ ਨੂੰ ਵੀ ਕਰਨਾ ਆ।
ਬਿਲਕੁਲ।
ਠੀਕ ਹੈ, ਤੇ ਬਾਕੀ ਬਾਈ ਜੀ ਲੈ ਪੱਪ ਲੈ ਕੇ ਆਪਾਂ ਪੱਪ ਦੇ ਨਾਲ ਨਾਲ ਨਾ ਪਹਿਲਾਂ ਮੈਂ ਤੁਹਾਨੂੰ ਦਿਖਾਈ ਦੇਵਾਂ ਪੱਪ ਦੇ ਫਾਦਰ ਦੀ ਕੁਆਲਿਟੀ। ਦੇਖੋ ਭਾਈ, ਕ੍ਰਿਸਟਲ ਹੈ ਹੀ ਇਹ ਬਾਈ ਜੀ ਦਾ ਡੌਗ, ਠੀਕ ਹੈ ਨਾ?
ਕ੍ਰਿਸਟਲ ਕ੍ਰਿਸਟਲ
ਤੇ ਸਟੱਡ ਸਰਵਿਸ ਵਾਸਤੇ ਯੂਜ਼ ਕਰਦੇ ਨੇਗੇ ਤੇ ਇਹਨਾਂ ਦੀ ਹੀ ਪੱਪੀ ਲੈਵਲ ਹੁੰਦੇ ਨੇਗੇ। ਬਾਈ ਲਵੇ ਤਕਰੀਬਨ ਕਾਫੀ ਸਟੱਡ ਨੇਗੇ, ਪਰ ਜਿਹੜਾ ਮੇਨ ਪਪੂਲਰ ਜਿਸ ਕ੍ਰਿਸਟਲ ਡੌਗ ਕੈਨਲ ਦਾ ਨਾਮ ਪਿਆ ਹੋਇਆ, ਉਹ ਕ੍ਰਿਸਟਲ ਇਹ ਹੈ। ਤੁਹਾਨੂੰ ਮੈਂ ਚੈੱਕ ਵੀ ਕਰਵਾ ਦਵਾਂ ਕੁਆਲਿਟੀ ਭਾਜੀ। ਦੇਖੋ ਬਾਈ ਜੀ, ਕੁਆਲਿਟੀ ਦੇਖਦੇ ਹੋਏ ਦੱਸਦੀ ਹੈ, ਠੀਕ ਹੈ ਨਾ? ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਮੇਲ ਤੇ ਫੀਮੇਲ ਕੀ ਪ੍ਰਾਈਸ ਹੈ? ਤੇ
ਭਾਈ ਅੱਜ ਦੇ ਰੇਟ 'ਚ ਚਾਹੇ ਤੁਸੀਂ ਮੇਲ ਲੈ ਲਓ, ਫੀਮੇਲ ਲੈ ਲਓ, ਤੀਹ ਹਜ਼ਾਰ ਦਾ ਹੀ ਆ।
ਤੀਹ ਹਜ਼ਾਰ ਦਾ, ਠੀਕ ਹੈ।
ਬੁਲੀ ਗੋਟ ਦਾ। ਤੁਸੀਂ ਦੇਖ ਸਕਦੇ ਕੁਆਲਿਟੀ ਤੁਹਾਡੇ ਮੂਹਰੇ ਆ।
ਕੁਆਲਿਟੀ ਬਾਈ ਜੀ ਫੁੱਲ ਫਰੀ ਬੱਚੇ ਨੇਗੇ। ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚਾ।
ਲੋ ਭਾਜੀ, ਆਹ ਦੇਖੋ
ਦੇਖੋ, ਆਹ ਬੱਚਾ ਤੇ ਦੂਜੇ ਬੱਚੇ ਦੇ ਵਿੱਚ ਫਰਕ ਇਹ ਹੈ ਵੀ ਏਜ ਦਾ ਇਫੈਕਟ ਕਰਕੇ ਫਰਕ ਹੈ, ਕੁਆਲਿਟੀ ਸੇਮ।
ਸਿਰਫ ਇਹਦਾ ਫਰਕ ਆ, ਕੁਆਲਿਟੀ ਸੇਮ ਆ ਬਿਲਕੁਲ ਵੀ, ਤੁਹਾਨੂੰ ਕੁਝ ਨਹੀਂ ਕਹਿ ਸਕਦੇ, ਮਾਰਕਿੰਗ ਦੋਨਾਂ ਚੈੱਕ ਕਰ ਸਕਦੇ ਆ।
ਹਾਂ, ਤੁਸੀਂ ਦੇਖ ਹੀ ਸਕਦੇ ਹੋ ਦੋਨੇ ਬੱਚੇ ਬਲੂ ਆਈਜ਼ ਨੇਗੇ, ਫੁੱਲ ਅੰਡਰ ਨੋਜ਼ ਨੇਗੇ, ਠੀਕ ਹੈ ਨਾ? ਤੇ ਫੁੱਲ ਫਰੀ ਨੇਗੇ। ਤੇ ਮੈਂ ਤੁਹਾਨੂੰ ਜੇ ਉਂਗਲੀ ਟੱਚ ਕਰਕੇ ਦਿਖਾਵਾਂ ਤਾਂ ਫਰ ਦਾ ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਫਰ ਇੰਨਾ ਇੰਨਾ ਉਂਗਲ ਦੇ ਵਿੱਚ ਆ ਰਿਹਾ, ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਭਾਈ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ। ਤੁਹਾਡੀਆਂ ਜਿੰਨੀਆਂ ਮੈਂ ਵੀਡੀਓ ਬਣਾਉਣਾ, ਹਰ ਵੀਡੀਓ 'ਚ ਤੁਹਾਡੇ ਕਸਟਮਰ ਦੇਖ ਸਕਦੇ ਆ ਕਿ ਮੈਂ ਜਿਹੜੇ ਪੱਪੀ ਲੈ ਕੇ ਆਉਂਦਾ ਸੇਮ ਨਹੀਂ ਹੁੰਦੇ ਤੁਹਾਡੇ ਹਰੇਕ ਵੀਡੀਓ 'ਚ, ਸਾਰੇ ਵੀਡੀਓ ਤੁਹਾਡੇ ਡਿਫਰੈਂਟ ਪੱਪੀ ਹੋਊਗੇ ਮੇਰੇ।
ਹਾਂ, ਠੀਕ ਹੈ। ਉਹ ਤਾਂ ਮੈਂ ਭਾਜੀ ਮੈਂ ਜਿੰਨੀ ਵੀ ਵੀਡੀਓ ਸ਼ੂਟ ਕੀਤੀ ਆ, ਚਾਹੇ ਅੰਮ੍ਰਿਤਸਰ ਡੌਗ ਸ਼ੋਅ ਦੀ ਹੋਵੇ, ਚਾਹੇ ਜਲੰਧਰ ਡੌਗ ਸ਼ੋਅ ਦੀ ਹੋਵੇ, ਚਾਹੇ ਪਟਿਆਲਾ ਡੌਗ ਸ਼ੋਅ ਦੀ ਹੋਵੇ, ਠੀਕ ਹੈ ਨਾ?
ਬਿਲਕੁਲ
ਬਾਈ ਲਵੇ ਅਲੱਗ-ਅਲੱਗ ਪੱਪੀ ਹੁੰਦੇ ਨੇ, ਅਲੱਗ-ਅਲੱਗ ਹੀ, ਠੀਕ ਹੈ ਨਾ? ਉਹਦੇ ਵਿੱਚ ਬਾਈ ਜੀ ਡੀਲ ਕਰਦੇ ਨੇਗੇ, ਠੀਕ ਹੈ।
ਬਿਲਕੁਲ ਸਰ।
ਤੇ ਓਕੇ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਮੇਰਾ ਕੰਟੈਕਟ ਨੰਬਰ ਹੈਗਾ ਨੌਂ ਸੱਤ ਅੱਠ ਜ਼ੀਰੋ ਇੱਕ ਦੋ ਅੱਠ ਛੇ ਜ਼ੀਰੋ ਤਿੰਨ, ਹੁਸ਼ਿਆਰਪੁਰ ਪੰਜਾਬ ਤੋਂ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ। ਤੇ ਆਪਣਾ ਜਿਹੜਾ ਕ੍ਰਿਸਟਲ ਡੌਗ ਕੈਨਲ YouTube ਤੇ ਚੈਨਲ ਆਪਣਾ, ਉੱਤੇ ਕਸਟਮਰ ਫੀਡਬੈਕ ਰੋਜ਼ ਅਪਡੇਟ ਹੁੰਦੇ ਆ, ਤੇ ਚੈੱਕ ਕਰ ਸਕਦੇ ਹੋ ਉੱਤੇ ਫੀਡਬੈਕ ਮੇਰੇ।
ਠੀਕ ਹੈ, ਠੀਕ ਠੀਕ ਹੈ। ਓਕੇ ਭਾਜੀ, ਬਾਈ ਬਾਈ ਦਾ ਨਾ ਨੀਚੇ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਬਾਈ ਨੇ ਦੱਸ ਦਿੱਤਾ ਵੀ ਬਾਈ ਦਾ ਸਪੈਸ਼ਲੀ ਹਸਕੀ ਦੇ ਵਿੱਚ ਕੰਮ ਹੈ, ਠੀਕ ਹੈ ਨਾ? ਆਲ ਓਵਰ ਇੰਡੀਆ ਡਿਲੀਵਰੀ ਕਰਦੇ ਆ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਸਣੀ ਭਾਜੀ।
ਓਕੇ ਮੇਰਾ ਭਾਈ, thank you.
ਸਤਿ ਸ਼੍ਰੀ ਅਕਾਲ ਅੰਕੁਸ਼ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਆ ਗਏ ਡਾਕਟਰ ਸਾਹਿਬ ਤੇ?
ਹਾਂਜੀ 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 ਹਾਂਜੀ
ਦੇਖੋ ਬਾਈ ਜੀ, ਮੇਰੀ ਨਾ ਅੰਮ੍ਰਿਤਸਰ ਦੀ ਵੀਡੀਓ ਦੇ ਵਿੱਚ ਬਾਈ ਨੂੰ ਤੁਸੀਂ ਦੇਖਿਆ ਹੋਊਗਾ। ਤਾਂ ਬਾਕੀ ਗੱਲ ਕਰਦੇ ਆ, ਬਾਈ ਲਵੇ ਟੋਏ ਦੇ ਬੱਚੇ ਲੈ ਕੇ ਆਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ ਕੁਆਲਿਟੀ ਦੇ ਵਿੱਚ। ਬਾਈ ਜੀ, ਆ ਵਾਈਟ ਬੱਚਾ ਟੋਏ ਪੌਮ ਦਾ, ਟੋਏ ਪੌਮ ਹੀ ਹੈ ਨਾ?
ਸਰ, ਪਿਓਰ ਟੋਏ ਪੌਮ ਫੀਮੇਲ है मेरे पास पैंतालीस डेज की और प्योर टॉय पॉम
ਠੀਕ ਹੈ, ਚੈੱਕ ਕਰਾ ਦਿਓ ਭਾਈ ਜੀ, ਕੁਆਲਿਟੀ ਦੇਖੋ, ਫੁੱਲ ਫਰੀ ਬੱਚਾ ਹੈ, ਠੀਕ ਹੈ ਨਾ?
विद पेपर के साथ मिल जाएगा बच्चा आपको फिफ्टी थाउजेंड का, ਪੰਜਾਹ ਹਜ਼ਾਰ ਰੁਪਏ ਦਾ।
ਠੀਕ ਹੈ। ਤੇ ਇਹ ਵਾਈਟ ਬਾਈ ਜੀ ਫੀਮੇਲ ਦਾ
ये तीस हजार रुपये फीमेल दे दूंगा वाइट वाला विद पेपर।
ਤੀਹ ਹਜ਼ਾਰ ਰੁਪਏ ਦੀ। ਠੀਕ ਹੈ। ਤੇ ਆ ਭਾਜੀ
ये साढ़े तीन महीने का बच्चा है, मेल।
ਮੇਲ ਹੈ ਜੀ?
हाँ जी हाँ जी, ये ट्वेंटी फाइव थाउजेंड का है।
ਠੀਕ ਹੈ, ਠੀਕ ਹੈ ਸਰ। ਤੇ ਆ
ये है फिफ्टीन थाउजेंड, मेल फीमेल कोई भी ले लो।
ਠੀਕ ਹੈ ਸਰ। ਤੇ ਵਿੱਚ ਹੀ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਆਪਣੀ ਸਾਰੀ ਟੋਏ ਦੇ ਵਿੱਚ ਬਰੀਡ ਹੈ?
ਸਰ, ਮੇਰੀ ਆਲ ਆਫ ਬਰੀਡਿੰਗ ਟੋਏ ਪੌਮ ਦੀ ਬਰੀਡਿੰਗ ਕਰਦਾ ਵਾਂ।
ਠੀਕ ਹੈ। ਤੇ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਸਰ, ਮੇਰਾ ਅੰਮ੍ਰਿਤਸਰ ਤੋਂ ਹੈਗਾ ਵਾਂ ਤੇ ਮੋਬਾਈਲ ਨੰਬਰ ਹੈਗਾ ਨੌਂ ਛੇ ਚਾਰ ਛੇ ਨੌਂ ਦੋ ਅੱਠ ਪੰਜ ਜ਼ੀਰੋ ਨੌਂ।
ਠੀਕ ਹੈ। ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਵੀ ਹੈ?
ਹਾਂਜੀ ਹਾਂਜੀ ਸਰ।
ਠੀਕ ਹੈ, ਉਹ ਐਕਸਟਰਾ ਚਾਰਜ ਦੇ ਨਾਲ ਹੀ ਹੋਊਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ। ਓਕੇ ਅੰਕੁਸ਼ ਬਾਈ, thank you.
okay ਭਈਆ।
ਅਸੀਂ ਅਕਾਲ ਸੁੱਕੀ ਬਾਈ, ਹੋਰ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਪਹੁੰਚ ਗਏ ਡੌਗ ਸ਼ੋਅ ਤੇ?
ਹਾਂ ਜੀ, ਹਾਂ ਸਰ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੋਇਆ ਟੋਏ ਦਾ ਇੱਕ ਬੱਚਾ, ਇੱਕ ਕਲਚਰ ਦਾ ਬੱਚਾ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਨੀਚੇ ਨਾ ਬੱਚੇ ਹਸਕੀ ਦੇ ਪਏ ਨੇ ਬਾਈ ਲਵੇ।
ਹਾਂਜੀ ਹਾਂ
ਬਾਕੀ ਬਾਈ ਨਾਲ ਗੱਲ ਕਰਦੇ ਆ। ਵੀਰੇ, ਆਹ ਕਲਚਰ ਦਾ ਰੇਟ ਕੀ ਆ?
ਵੀਰੇ, ਵਾਈਟ ਵਾਲਾ ਦਾ ਹੈਗਾ ਤੇਰਾਂ ਹਜ਼ਾਰ ਰੁਪਿਆ। ਇਹ ਕਲਚਰ ਆ, ਆ ਹੈਗਾ ਟੋਏ ਦਾ ਪੰਦਰਾਂ ਹਜ਼ਾਰ ਰੁਪਿਆ ਲਾਸਟ ਵੀਰੇ।
ਠੀਕ ਹੈ। ਮੇਲ ਹੈ ਭਾਜੀ, ਫੀਮੇਲ ਹੈ?
ਹਾਂ, ਦੋਨੇ ਮੇਲ ਨੇ ਵੀਰੇ।
ਦੋਨੇ ਮੇਲ ਨੇ। ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚੇ।
ਹਾਂ ਲਓ ਜੀ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚੇ ਨੇ ਪੂਰੇ ਟੌਪ ਕੁਆਲਿਟੀ। ਤੇ ਬਾਕੀ ਬਾਈ ਜੀ, ਨੀਚੇ ਹਸਕੀ ਦੇ ਮੇਲ ਫੀਮੇਲ ਹੈ?
ਹਾਂਜੀ ਹਾਂਜੀ, ਮੇਲ ਫੀਮੇਲ ਆ ਜੀ। ਬਲੈਕ ਵਾਲੀ ਫੀਮੇਲ ਆ ਜੀ, ਉਹ ਕਾਪਰ ਮੇਲ ਆ।
ਤੇ ਕੋਪਰ ਮੇਲ ਹੈ। ਕੀ ਪ੍ਰਾਈਸ ਹੈ ਭਾਜੀ?
ਕਾਪਰ ਦਾ ਵੀਰੇ ਸਤਾਰਾਂ ਹਜ਼ਾਰ, ਉਹਦਾ ਤੇਰਾਂ ਹਜ਼ਾਰ ਲਾਸਟ।
ਠੀਕ ਹੈ, ਫੀਮੇਲ ਦਾ ਬਲੂ ਆਈ ਦੇ ਵਿੱਚ।
ਫੀਮੇਲ ਦਾ ਬਲੂ ਆਈਜ਼ ਆ।
ਤੇ ਬਾਕੀ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ। ਤੇ ਇੱਕ ਮੈਂ ਗੱਲ ਹੋਰ ਹੀ ਪੁੱਛਾਂ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਹਾਂ ਵੀਰੇ, ਹਾਂ।
ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂ ਹਾਂ ਹਾਂ, ਹੋ ਜੂ ਵੀਰੇ, ਹੋ ਜੂ।
ਠੀਕ ਹੈ ਬ੍ਰਦਰ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਅੱਠ ਸੱਤ ਦੋ ਪੰਜ ਅੱਠ ਅੱਠ ਨੌਂ ਅੱਠ ਅੱਠ ਸੱਤ।
ਠੀਕ ਹੈ।
ਹਾਂਜੀ,
ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਓਵਰ ਬਰੀਡ ਦੇ ਵਿੱਚ ਕੰਮ ਆ, ਆਲ ਇੰਡੀਆ ਡਿਲੀਵਰੀ ਆ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਫਿਲਹਾਲ ਆ ਬੱਚਿਆਂ ਦਾ ਸਟਾਕ ਪਿਆ ਸੀ ਬਾਈ ਲਵੇ। ਓਕੇ ਵੀਰੇ।
thank you ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਵੀਰੇ।
ਹੋਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ।
ਤਾਂ ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਜਰਮਨ ਦੇ ਬੱਚੇ। ਬਾਈ ਜੀ, ਕਿਹੜੇ ਕੋਟ ਦੇ ਬੱਚੇ ਨੇ?
ਡਬਲ ਕੋਟ ਦੇ।
ਡਬਲ ਕੋਟ ਦੇ। ਘੁਮਾ ਕੇ ਦਿਖਾ ਦਿਓ ਵੀਰੇ ਬੱਚੇ। ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਬਾਈ ਜੀ। ਬੱਚੇ ਬਾਈ ਲਵੇ ਨਾ ਪਿੰਜਰਾ ਭਰ ਕੇ ਲੈ ਕੇ ਆਇਆ ਸੀ ਬਾਈ। ਬਾਈ ਦੇ ਲਵੇ ਟੋਟਲ ਚਾਰ ਬੱਚੇ ਰਹਿ ਚੁੱਕੇ ਨੇਗੇ, ਠੀਕ ਹੈ ਨਾ?
ਹਾਂਜੀ।
ਬਾਕੀ ਬਾਈ ਜੀ, ਪ੍ਰਾਈਸ ਕਰੀਏ, ਆਪਾਂ ਗੱਲ ਕਰੀਏ ਮੇਲ ਫੀਮੇਲ ਦੀ।
ਮੇਲ ਵੀਰੇ ਦਸ ਹਜ਼ਾਰ ਦਾ, ਫੀਮੇਲ ਛੇ ਹਜ਼ਾਰ ਦੀ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ਹਾਂਜੀ।
ਠੀਕ ਹੈ ਨਾ? ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਆ?
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਬਾਕੀ ਬਾਈ ਜੀ, ਆਪਣਾ ਜੇ ਆਪਾਂ ਗੱਲ ਕਰੀਏ ਜਿਵੇਂ ਸਿਟਜੂ ਦਾ ਪ੍ਰਾਈਸ, ਸਿਟਜੂ ਦਾ ਬੱਚੇ ਦਾ ਪ੍ਰਾਈਸ ਕੀ ਹੁੰਦਾ ਆ?
ਉਹ ਵੀਰੇ ਕੁਆਲਿਟੀ ਦੇ ਸਿਰ ਤੇ ਮਿਲ।
ਕੁਆਲਿਟੀ ਦੇ ਸਿਰ ਤੇ। ਬੱਚੇ ਬਾਈ ਜੀ ਘੁਮਾ ਕੇ ਦਿਖਾ ਦਿਓ।
ਤੇ ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਸੀ ਸੱਤ ਸੌ ਇੱਕੀ ਤਰੇਹਠ ਅੱਠ ਸੌ ਬਾਰਾਂ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਓਕੇ ਕਾਲੇ ਬਾਈ।
ਠੀਕ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਪਹੁੰਚ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਵੀਰੇ।
ਬਾਈ ਦੇ ਨੀਅਰ ਬਾਈ ਦੀ ਪੈ ਜਾਂਦੀ ਹੈ ਸਿਟੀ ਲੁਧਿਆਣਾ ਤੇ ਨੀਅਰ ਹੀ ਜਲੰਧਰ ਪੈ ਜਾਂਦਾ। ਤੇ ਬਾਕੀ ਬਾਈ ਲੈ ਕੇ ਆਇਆ ਟੋਏ ਦੇ ਵਿੱਚ ਬੱਚੇ ਨੇਗੇ, ਟੋਏ ਕਲਚਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਕੁਆਲਿਟੀ।
ਹਾਂਜੀ।
ਤੇ ਬੀਗਲ ਦਾ ਬੱਚਾ ਹੈ, ਠੀਕ ਹੈ ਨਾ? ਬੀਗਲ ਦਾ ਬੱਚਾ ਹੈ। ਤੁਸੀਂ ਆ ਬਾਕੀ ਮੈਂ ਇੱਧਰ ਬਾਈ ਸਟਾਕ ਬਾਰੇ ਮੈਂ ਮਾਰਦਾ ਵਾਂ ਨਿਗਾਹ, ਤੁਸੀਂ ਦੇਖ ਹੀ ਸਕਦੇ ਕੁਆਲਿਟੀ। ਆ ਬੱਚੇ ਆਰਾਮ ਕਰ ਰਹੇ ਨੇਗੇ ਨੀਚੇ। ਬਾਕੀ ਗੱਲ ਕਰਦੇ ਆਪਾਂ। ਵੀਰੇ, ਬੀਗਲ ਦਾ ਮੇਲ ਹੈ, ਫੀਮੇਲ ਹੈ?
ਮੇਲ ਹੈ ਵੀਰੇ।
ਕੀ ਪ੍ਰਾਈਸ ਬਾਈ ਜੀ?
ਮੇਲ ਵੀਰੇ ਤੇਰਾਂ ਹਜ਼ਾਰ ਦਾ ਵੀਰੇ।
ਜੋ ਇੱਕ ਮਾ ਕੇ ਦਿਖਾਈਏ ਬੱਚਾ।
ਲਓ ਵੀਰੇ, ਫੁੱਲ ਹੈਵੀ ਕੁਆਲਿਟੀ ਦਾ ਵੀਰੇ, ਫੁੱਲ ਫੁੱਲ ਮਾਰਕਿੰਗ ਦੇ।
ਠੀਕ ਹੈ ਜੀ, ਕੁਆਲਿਟੀ ਦੇ ਵਿੱਚ ਬੱਚਾ ਹੈ, ਦੇਖੋ ਫੁੱਲ ਮਾਰਕਿੰਗ ਦੇ ਵਿੱਚ ਬੱਚਾ ਹੈ। ਠੀਕ ਆ। ਆ ਬੱਚਾ ਬਾਈ ਜੀ ਟੋਏ ਕਲਚਰ, ਟੋਏ ਕਲਚਰ।
ਅੱਠਾਂ ਟੁੱਟਾ ਕਲਚਰ ਵੀਰੇ।
ਕੀ ਪ੍ਰਾਈਸ ਬਾਈ ਜੀ ਮੇਲ ਫੀਮੇਲ ਦਾ?
ਮੇਲ ਵੀਰੇ ਅਠਾਰਾਂ ਹਜ਼ਾਰ ਦਾ, ਫੀਮੇਲ ਪੰਦਰਾਂ ਹਜ਼ਾਰ ਦੀ ਵੀਰੇ। ਆ ਬੱਚੇ ਦੇ ਕੋਟ ਦੇਖੋ ਜੀ ਕਿੰਨਾ
ਠੀਕ ਹੈ, ਫੁੱਲ ਫਰੀ ਬੱਚਾ ਆ, ਫੁੱਲ ਐਨ ਸ਼ਾਰਟ ਮਜਲ ਦਾ ਬੱਚਾ, ਤੁਸੀਂ ਦੇਖ ਹੀ ਸਕਦੇ ਕੁਆਲਿਟੀ ਦੇ ਵਿੱਚ, ਠੀਕ ਹੈ ਨਾ? ਤੇ ਬਾਕੀ ਗੱਲ ਕਰਦੇ ਆ ਬਾਈ ਜੀ, ਆਪਣਾ ਆਲ ਓਵਰ ਡਿਲੀਵਰੀ ਕਰਵਾ ਦਿੰਦੇ ਹੋ?
ਵੀਰੇ, ਆਲ ਇੰਡੀਆ ਡਿਲੀਵਰੀ ਆ। ਹਾਂਜੀ ਹਾਂਜੀ, ਆਲ ਬਰੀਡ ਦੇ ਕੰਮ ਆ ਵੱਡੇ ਵੀਰੇ।
ਠੀਕ ਹੈ, ਤੇ ਆਲ ਬਰੀਡ ਦੇ ਵਿੱਚ ਕੰਮ ਆ ਆਪਣਾ, ਠੀਕ ਹੈ ਨਾ? ਨੀਚੇ ਸਟਾਕ ਪਿਆ ਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਬਾਕੀ ਬਾਈ ਆਪਣੀ ਮੈਂ ਇੱਕ ਗੱਲ ਪੁੱਛਾਂ, ਆਪਣੀ ਵੀਡੀਓ ਤੋਂ ਜਿਹੜੀ ਕਸਟਮਰ ਆ ਰਹੇ ਨੇਗੇ, ਵਧੀਆ ਆ ਰਿਹਾ ਫਸਟ ਕਲਾਸ?
ਵਧੀਆ ਆਉਂਦੇ। ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਵਧੀਆ ਰਿਸਪੌਂਸ ਆ ਰਿਹਾ ਵੀਰੇ। ਹਾਂਜੀ
ਠੀਕ ਹੈ, ਕੁਝ ਮਾਣ ਆਦਰ ਕਰ ਦਿੰਦੇ ਹੋ?
ਵੀਰੇ, ਜਿਹੜਾ ਤੁਹਾਡੀ ਵੀਡੀਓ ਦੇਖਣ ਦਾ ਪਹਿਲੇ ਹੀ ਕਰ ਦਿੰਦੇ ਆ ਵੀਰੇ।
ਠੀਕ ਹੈ, ਠੀਕ ਹੈ ਨਾ?
ਹਾਂਜੀ ਹਾਂਜੀ,
ਬਾਕੀ ਬਾਈ ਨੇ ਤਾਂ ਕਹਿ ਹੀ ਦਿੱਤਾ ਵੀ ਹਾਂ, ਮਾਣ ਆਦਰ ਕਰ ਹੀ ਦਿੰਦੇ ਨੇ ਆਪਣੀ ਵੀਡੀਓ ਤੋਂ ਕੋਈ ਆ ਕੇ ਇਹਨਾਂ ਨੂੰ ਬੱਚਾ ਖਰੀਦਦਾ ਆ। ਓਕੇ ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੇ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਵੀਰੇ ਆਪਣੀ ਲੁਧਿਆਣਾ, ਮੈਂ ਕੰਟੈਕਟ ਨੰਬਰ ਆਪਣਾ ਅੱਠ ਦੋ ਅੱਠ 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 ਦੋ ਸੱਤ ਦੋ ਜ਼ੀਰੋ ਨੌਂ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਫਿਲਹਾਲ ਟੋਏ ਕਲਚਰ ਬੀਗਲ ਦੇ ਬੱਚੇ ਸਟਾਕ ਦੇ ਵਿੱਚ ਅਵੇਲੇਬਲ ਨੇ ਬਾਈ ਲਵੇ। ਓਕੇ ਜੀ ਬਾਈ।
ਓਕੇ ਵੀਰੇ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिलाऊं, मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।